ਜੇ ਦਿਨ ਇਹਨਾਂ ਦੇ ਦੁਕਾਨ ਦੇ ਵਿੱਚੋਂ ਰਾਤ ਸਮੇਂ ਤਕਰੀਬਨ 300 ਟੂਟੀਆਂ ਸੀਗੀਆਂ ਜਿਹੜੀਆਂ ਟੂਟੀਆਂ ਪਲੱਸ ਹੋਰ ਜਿਨ੍ਹਾਂ ਦਾ ਸਮਾਨ ਹੁੰਦਾ ਚੋਰੀ ਹੋਇਆ ਸੀਗਾ 6 ਦੋਸ਼ੀ ਸੀਗੇ ਜਿਹੜੇ ਚੋਰੀ ਕਰਨ ਆਏ ਸੀਗੇ ਤੇ ਉਹਨਾਂ ਵਿੱਚੋਂ ਅਸੀਂ ਤਿੰਨ ਦੋਸ਼ੀ ਫੜਨੇ ਨੇ ਤੇ 250 ਦੇ ਕਰੀਬ ਅਸੀਂ ਜਿਹੜੀਆਂ ਟੂਟੀਆਂ ਤੇ ਹੋਰ ਇਹਨਾਂ ਦੇ ਐਂਗਲ ਵਗੈਰਾ ਸਾਰੇ ਵੀ ਕਵਰ ਕਰਦੇ ਹਾਂ ਕੁਨਾ ਮੈਂ ਮੁੰਡੇ ਨੇ ਜੀ ਇਹਨਾਂ ਦੀ ਸਤ ਕਰੀਬ ਇਹਨਾਂ ਦੀ ਉਮਰ ਸਾਰੀ 26 27 ਸਾਲ ਦੀ ਉਮਰ ਆ ਇਹ ਜਿਵੇਂ ਫੇਰੀ ਲਾਉਂਦੇ ਹੁੰਦੇ ਨੇ ਵੀ ਜੱਕ ਵਾਰ ਦਾ ਸਮਾਨ ਲੁੰਦੇ ਨੇ ਉਸ ਹਾਵ ਨਾਲ ਇਹ ਏਰੀਆ ਆਪਾਂ ਦੇਖ ਰਹੇ ਹਾਂ ਉਸ ਤੋਂ ਬਾਅਦ ਇਹਡੈਂਟੀਫਾਈ ਕਰਕੇ ਫਿਰ ਇਕੱਠੇ ਹੋ ਕੇ ਉਸ ਤੋਂ ਬਾਅਦ ਇਹ ਚੋਰੀ ਕਰ ਗੌਰਵ ਜੈਨ ਨੇ ਜੀ ਇਹਨਾਂ ਦੀ ਸੈਨੀਟਰੀ ਦੀ ਸ਼ਾਪ ਆ ਜਿੱਥੇ ਜਿਹਨਾਂ ਦੇ ਦੁਕਾਨ ਦੇ ਵਿੱਚੋਂ ਰਾਤ ਸਮੇਂ ਤਕਰੀਬਨ 300 ਟੂਟੀਆਂ ਸੀਗੀਆਂ ਜਿਹੜੀਆਂ ਟੂਟੀਆਂ ਪਲੱਸ ਹੋਰ ਜਿੰਨਾਂ ਦਾ ਸਮਾਨ ਹੁੰਦਾ ਚੋਰੀ ਹੋਇਆ ਸੀਗਾ ਤੇ ਉਹਦੇ ਵਿੱਚ ਅਸੀਂ ਟੈਕਨੀਕਲ ਅਸਿਸਟੈਂਟ ਰਾਹੀਂ ਤੇ ਹੋਰ ਸੀਸੀਟੀਵੀ ਦੀ ਹੈਲਪ ਰਾਹੀਂ ਇਹ ਬੰਦੇ ਟਰੇਸ ਕੀਤੇ ਨੇ ਇਹ 6 ਦੋਸ਼ੀ ਸੀਗੇ ਜਿਹੜੇ ਚੋਰੀ ਕਰਨ ਆਏ ਸੀਗੇ ਤੇ ਉਹਨਾਂ ਵਿੱਚੋਂ ਅਸੀਂ ਤਿੰਨ ਦੋਸ਼ੀ ਫੜ ਲਏ ਨੇ ਤੇ 250 ਦੇ ਕਰੀਬ ਅਸੀਂ ਜਿਹੜੀਆਂ ਟੂਟੀਆਂ ਤੇ ਹੋਰ ਇਹਨਾਂ ਦੇ ਐਂਗਲ ਵਗੈਰਾ ਸਾਰੇ ਰਿਕਵਰ ਕਰ ਲਏ ਅ ਵੀ ਇਹ ਟੈਕਨੋਲੋਜੀ ਜਿਹੜੇ ਵੀ ਉਹ ਪਹਿਲੇ ਰਿਪੋਰਟ ਆ ਜਿਹੜੇ ਪੜੇ ਗਏ ਕਿਦਾਂ ਕੁਝ ਪਤਾ ਲੱਗਿਆ ਇਹ ਜਿਹੜੇ 6 ਦੋਸ਼ੀ ਨੇ ਜੀ 6 ਦੋਸ਼ੀ ਸਾਰੇ ਪਿੱਛੋਂ ਬੈਕਗ੍ਰਾਉਂਡ ਇਹਨਾਂ ਦਾ ਮਤਲਬ ਮੁਕੱਦਮੇ ਇਹਨਾਂ ਦੇ ਪਹਿਲਾਂ ਵੀ ਚੋਰੀ ਦੇ ਦਰਜ ਨੇ ਨਸ਼ੇ ਵਾਸਤੇ ਕਰਦੇ ਸੀ ਚੋਰੀਆਂ ਕੋ ਨਸ਼ੇ ਵਾਸਤੇ ਪੂਰਤੀ ਵਾਸਤੇ ਕਿੰਨਾ ਨਸ਼ੇਨ ਬਸ ਜੀ ਨਾਮੇ ਮੁੰਡੇ ਨੇ ਜੀ ਇਹਨਾਂ ਦੀ ਕਰੀਬ ਇਹਨਾਂ ਦੀ ਉਮਰ ਸਾਰੀ 26 27 ਸਾਲ ਦੀ ਉਮਰ ਆ ਤੇ ਨਸ਼ੇ ਵਾਲਾ ਤਾਂ ਵੈਰੀਫਾਈ ਹਜੇ ਤਿੰਨਾਂ ਦਾ ਹੋਊਗਾ ਜਿਹੜੇ ਤਿੰਨ ਫੜੇ ਨੇ ਅਸੀਂ ਇਹਨਾਂ ਦਾ ਤਾਂ ਕੋਈ ਇਹਨਾਂ ਦਾ ਨਸ਼ਿਆਲੀ ਨਹੀਂ ਆਈ ਗੱਲ ਸਾਹਮਣੇ ਵੈਸੇ ਹੀ ਲਾ ਲਓ ਤੁਸੀਂ ਵੀ ਕੰਮ ਚੋਰੀ ਦੋ ਤਰੀਕੇ ਲਾ ਲਓ ਜੀ ਨਾਮ ਕੀ ਲੈ ਲੇ ਇਹਨਾਂ ਦਾ ਨਾਮ ਹੈਗਾ ਜੀ ਸਾਗਰ ਪੁੱਤਰ ਰੱਜੀ ਸਲੀਮ ਪੁੱਤਰ ਮੱਖਣ ਕਾਸਿਮ ਸੈਫੀ ਪੁੱਤਰ SKIL ਸ਼ਵੀ ਪੁੱਤਰ ਪੱਪੂ ਜੱਗੀ ਪੁੱਤਰ ਰਾਜ ਕਿੱਥੇ ਦੇ ਰਹਿਣ ਵਾਲੇ ਨੇ ਜੀ ਵੱਖ-ਵੱਖ ਰਹਿਣ ਵਾਲੇ ਨੇ ਜੀ ਇਹਦੇ ਕੁਸ਼ਤੈ ਦੇ ਵਿੱਚੋਂ ਰਾਜਪੁਰੇ ਦੇ ਰਹਿਣ ਵਾਲੇ ਨੇ ਕੁਸ਼ ਇਹਨਾਂ ਦੇ ਵਿੱਚੋਂ ਖਰੜ ਦੇ ਰਹਿਣ ਵਾਲੇ ਨੇ ਕਿਵੇਂ ਆ ਕੇ ਬਾਦਲ ਜੀ ਇਹਨਾਂ ਨੇ ਖੁਦ ਬਣਾ ਰੇਕੀ ਕੀਤੀ ਹੈ ਕਿੰਦਾ ਮਤਲਬ ਇੱਥੇ ਪਹੁੰਚੇ ਇਹਨਾਂ ਦਾ ਨਾ ਸਿਸਟਮ ਹੁੰਦਾ ਜੀ ਇਹ ਮਤਲਬ ਪਹਿਲਾਂ ਤਾਂ ਜਿਵੇਂ ਫੇਰੀ ਲਾਉਂਦੇ ਨੇ ਇਹ ਜਿਹੜੀ ਕੱਟੀ ਹਗਮਟੀਆਂ ਨੂੰ ਬਿਲੋਂਗ ਕਰਦੇ ਨੇ ਇਹ ਇਹ ਜਿਵੇਂ ਫੇਰੀ ਲਾਉਂਦੇ ਹੁੰਦੇ ਨੇ ਵੀ ਜੱਕਬਾਰ ਦਾ ਸਮਾਨ ਲੁੰਦੇ ਨੇ ਉਸ ਹਾਵ ਨਾਲ ਇਹ ਏਰੀਆ ਆਪਾਂ ਦੇਖਦੇ ਨੇ ਉਸ ਤੋਂ ਬਾਅਦ ਇਹ ਆਇਡੈਂਟੀਫਾਈ ਕਰਕੇ ਫਿਰ ਇਕੱਠੇ ਹੋ ਕੇ ਉਸ ਤੋਂ ਬਾਅਦ ਇਹ ਚੋਰੀ ਕਰਦੇ ਆ ਕੋਈ ਸ਼ਰ ਬਰੋ ਵੋਡ ਸਿਸਟਮ ਵੀ ਹੋ ਸਕਦਾ ਇੱਥੇ ਲੋਕਲ ਬੰਦੇ ਜਿਹੜੇ ਕੋਈ এনਵਾਇਰਨਮੈਂਟ ਨਾਲ ਬਾਹਰ ਹੋਏ ਨੇ ਉਹਨਾਂ ਤੋਂ ਪਰਾਂਦੇ ਹੁਣ ਚੋਰੀ ਆਈ ਹੈ ਕੁਝ ਵੀ ਨਹੀਂ ਐਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਅਸੀਂ ਇਹਨਾਂ ਨੂੰ ਮਦਈਆਂ ਨੂੰ ਵੀ ਪੁੱਛਿਆ ਸੀ ਵੀ ਇਹਨਾਂ 'ਚ ਕੋਈ ਛੋਟੇ ਕੰਮ ਕਰਦਾ ਸੀਗਾ ਜਾਂ ਕੋਈ ਇਹਨਾਂ ਦੇ ਵਿੱਚੋਂ ਮੁੰਡਾ ਕੰਮ ਕਰਨਾ ਆ ਹੋਵੇ ਕੋਈ ਜੀੜਾ ਲਾਉਣਾ ਐਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਏ ਇਹ ਰੈਂਡਮਲੀ ਉਹ ਆਪਣਾ ਚੂਜ਼ ਕਰਦੇ ਨੇ ਮਤਲਬ ਆਊਟ ਆਫ ਏਰੀਆ ਇਹ ਜਿੱਥੇ ਦੇ ਜਿਵੇਂ ਰਾਜਪੁਰੇ ਦੇ ਨੇ ਕੁਝ ਖੜਨਦੇ ਰਹਿਣ ਵਾਲੇ ਨੇ ਤੇ ਮਤਲਬ ਦੂਜੀ ਜਗ੍ਹਾ ਜਾ ਕੇ ਹੀ ਚੋਰੀ ਕਰਦੇ ਨੇ ਕਿੰਨੇ ਕੁ ਸਮਾਨ ਆ ਜਿਹੜਾ ਚੋਰੀ ਹੋਇਆ ਸੀ ਤੇ ਕਿੰਨੇ ਦਾ ਸਾਮਾਨ ਹੋਣਾ ਇਹ 300 ਟੁੱਟੀਆਂ ਸੀਗੀਆਂ ਜੀ ਵੱਖ-ਵੱਖ ਕਾਸਟ ਹੈ ਦੀ ਮਦਈ ਦੇ ਕਹਿਣ ਦੇ ਮਤਾ ਵੀ ਕਿ ਇਹ 5-7 ਲੱਖ ਦਾ ਸੀਗਾ ਸਮਾਨ ਜਿਦੋਂ 250 ਦੇ ਕਰੀਬ ਟੁੱਟੀਆਂ ਬਰਾਮਦ ਉੱਥੋਂ ਵੀ ਪਤਾ ਕੀਤਾ ਜਾਊਗਾ ਕਿ ਤੇ ਇਹ ਵੇਚਦੇ ਸੀ ਜਾਂ ਹੋਰ हां जी हां जी ਉਤੋਂ ਹੀ ਪਤਾ ਕਿ ਜਿਉਂ ਫਿਲਹਾਲ ਤਾਂ ਇਹਨਾਂ ਤੁਸੀਂ ਸਾਨੂੰ ਮਿਲੀਆਂ ਨੇ ਤੇ ਉਦੋਂ ਬਾਅਦ ਜਿੱਥੇ ਇਹਨਾਂ ਨੇ ਕਰਦੇ ਸੀ ਜਿਹੜੇ ਬਾਕੀ ਜਿਹੜਾ ਇਹਨਾਂ ਵਿੱਚੋਂ ਮੇਨ ਸੀਗਾ ਜਿਹੜਾ ਇਹਨਾਂ ਦਾ ਮੋਟਾ ਸਾਗਰ ਆ ਉਹ ਹਜੇ ਉਹਦੀ ਰੈਸਟ ਪੈਂਡਿੰਗ ਆ ਉਹਨੂੰ ਪਤਾ ਬਾਕਰਨਾ ਇਹ ਪੁਲਿਸ ਨੂੰ ਕਿਵੇਂ ਲੀਡ ਮਿਲੀ ਵੀ ਇਹ ਜਿਹੜੀ ਵਾਰਦਾਤ ਨੂੰ ਬਾਹਰਲੇ ਕਿਦਾਂ ਪੁਲਿਸ ਨੇ ਇੰਪੀਚ ਕੀਤਾ ਇਸ ਮਾਟਰ ਨੇ ਇਹ ਦੇਖੋ ਜੀ ਇਹ ਇਨਵੈਸਟੀਗੇਸ਼ਨ ਦਾ ਪਾਰਟ ਆ ਇਹ ਅਸੀਂ ਰਿਵੀਲ ਨਹੀਂ ਕਰ ਸਕਦੇ ਅਸੀਂ ਟੈਕਨੀਕਲ ਅਸਿਸਟੈਂਟ ਤੇ ਸੀਸੀਟੀਵੀ ਦੀ ਹੈਲਪ ਨਾਲ ਸਾਰਾ ਕੁਝ ਕੀਤਾ ਜਿਹੜੀ ਹਮ ਤਾਂ ਦੱਤੇ ਹੱਤੇ ਇਹਨਾਂ ਤੇ ਮਾਰਾ ਇਨਾਂ ਦੇ ਜੀ ਧਾਰਾ 331 32 ਤੇ 305 ਬੀ ਐਨ ਐਸ ਦੇ ਧਾਰਨ ਤਹਿਤ ਮੁਕੱਦਮਾ ਲੱਗਿਆ ਟੋਟਲ ਕਿੰਨੀਆਂ ਵਾਰਦਾਤਾਂ ਬਈ ਕਿੰਨੇ ਸੀ ਤੇ ਹੁਣ ਕਿੰਨੇ ਬਚੇ ਇਹ 6 ਸੀਗੇ ਜੀ ਅਸੀਂ ਤਿੰਨ ਫੜ ਲਏ ਜੀ ਤਿੰਨ ਪੈਂਦੇ